ਸਤਿ ਸ਼੍ਰੀ ਅਕਾਲ ਜੀ, ਮੈਂ Jagroop Singh Sohi ਤੇ ਤੁਸੀਂ ਸਾਡੇ ਨਾਲ ਜੁੜੇ ਹੋ YouTube channel ਦੇ ਨਾਲ। ਲੋਕ ਸਭਾ ਹਲਕਾ ਲੁਧਿਆਣਾ ਤੋਂ ਪੱਪੀ ਪਰਾਸ਼ਰ ਜੀ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਖੜਾ ਕਰਕੇ ਹਲਕੇ ਦੇ ਵਿੱਚ ਉਤਾਰਿਆ ਗਿਆ, ਜਿੱਥੇ ਕਿ ਅੱਜ ਜਗਰਾਉਂ ਦੇ ਵਿੱਚ ਉਹਨਾਂ ਦੀ ਐਂਟਰੀ ਹੋਈ ਹੈ ਜੀ, ਜਿੱਥੇ ਕਿ ਬੀਬੀ ਸਰਬਜੀਤ ਕੌਰ ਮਾਣੂਕੇ ਹਲਕਾ ਐਮਐਲਏ ਅਤੇ ਉਹਨਾਂ ਦੇ ਹਜ਼ਾਰਾਂ ਵਰਕਰਾਂ ਨੇ ਉਹਨਾਂ ਦਾ ਸਵਾਗਤ ਕੀਤਾ। ਸਭ ਤੋਂ ਪਹਿਲਾਂ ਆਉਣ ਤੋਂ ਉਹਨਾਂ ਨੇ ਜੈਨ ਮੰਦਿਰ ਮੱਥਾ ਟੇਕ ਕੇ ਉਹਨਾਂ ਤੋਂ ਸਵਾਮੀ ਰੂਪਚੰਦ ਜੈਨ ਜੀ ਤੋਂ ਆਪਣਾ ਆਸ਼ੀਰਵਾਦ ਲਿਆ, ਜਿੱਥੇ ਕਿ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਜੀਓ ਆਇਆਂ ਆਖਿਆ। ਸੋ ਅਸੀਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਕਹਿੰਦੇ ਜਾਣਦੇ ਹਾਂ ਕੀ ਕਹਿ ਰਹੇ ਆ ਪੱਪੀ ਪਰਾਸ਼ਰ ਜੀ।
वंदन नमस्कार करता हूं, जिनकी कृपा से जगराओं जैन समाज में इतने बड़े बड़े कार्य हो रहे हैं। आज हमारा परम सौभाग्य है कि लुधियाना से जो हमारे आम आदमी पार्टी के लोकसभा के उम्मीदवार श्री अशोक पराशर पप्पी जी और उनके साथ हमारी यहाँ की एमएलए साहब मैडम सरबजीत कौर मानुके जी और अपने हमारे कमेटी के प्रधान श्री अमरजीत मालवा जी और और हमारे सारे यहाँ मीडिया साहिबान और जितने भी सदस्य हैं यहाँ पर आज पधारे हैं, मैं उनका सकल समाज की ओर से, हमारे प्रधान जी, संघ रतन जी, कैशियर साहब, सारी समाज की पदाधिकारी यहाँ पर टीम बैठी है, तो मैं इनका यहाँ पधारने पर सबसे पहले हार्दिक स्वागत करता हूँ, हार्दिक अभिनंदन करता हूँ। हमारा जो ये जगराओं का जैन समाज है, इसमें घर चाहे सत्तर अस्सी हैं, पर इसमें बड़े विशाल तौर पर कार्य चल रहे हैं। पीछे पचास हजार स्क्वायर फुट के लेंटर का एक अस्पताल भी बना हुआ है और पक्षियों का हॉस्पिटल भी चल रहा है। तो आप हमारे यहाँ पर आज माथा टेकने आए हैं, तो जो आपके मन में मनोकामनाएं हैं, भगवान आपकी रूपचंद जी महाराज आपकी मनोकामनाएं पूरी करे। मैं आपका यहाँ पधारने पर दोबारा से एक बार हार्दिक स्वागत करता हूँ और हार्दिक अभिनंदन करता हूँ। धन्यवाद।
Thank you.
ਉਹਦੇ ਵਿੱਚ ਬੜਾ ਵੱਡਾ ਸਹਿਯੋਗ ਮਿਲਿਆ ਲੋਕਾਂ ਦਾ, ਜੈਨ ਸਮਾਜ ਦਾ ਵੀ ਮਿਲਿਆ। ਅੱਜ ਕੀ ਕਹਿਣਾ ਚਾਹੋਗੇ ਕਿ ਕਿਹੜਾ ਕਿਹੜਾ ਦੌਰਾ ਰਹੂਗਾ ਅੱਜ ਦਾ?
ਸਭ ਨਾਲੋਂ ਪਹਿਲਾਂ ਮੈਂ ਸਵਾਮੀ ਸਰੂਪਾਨੰਦ ਮਾ ਰੂਪਚੰਦ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾ ਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਜੈਨ ਸਮਾਜ ਔਰ ਮੇਰੀ ਵੱਡੀ ਭੈਣ ਮਾਣੂਕੇ ਜੋ ਇੱਥੇ ਦੇ ਵਿਧਾਇਕ ਨੇ ਔਰ ਸਾਡੇ ਧਮੋਟ ਸਾਹਿਬ ਜੋ ਸਾਡੇ ਦਿਹਾਤੀ ਦੇ ਪ੍ਰਧਾਨ ਨੇ ਔਰ ਸਾਰੇ ਆਮ ਆਦਮੀ ਪਾਰਟੀ ਦੇ ਸਾਡੇ ਜਗਰਾਉਂ ਦੇ ਵੀ ਪ੍ਰਧਾਨ ਸਾਹਿਬਾਨ ਵੀ ਬੈਠੇ ਆ, ਆਮ ਆਦਮੀ ਪਾਰਟੀ ਦੇ ਸਾਰੇ ਜਿੰਨੇ ਵੀ ਵਲੰਟੀਅਰ ਸਾਥੀ ਤੇ ਸਾਰੇ ਜਗਰਾਉਂ ਦੇ ਸਰਪ੍ਰਸਤ ਸਾਥੀ ਔਰ ਜਗਰਾਉਂ ਦੇ ਵਾਸੀ ਸਾਰੇ, ਮੈਨੂੰ ਇੱਥੇ ਆ ਕੇ ਇਸ ਗੱਲ ਦਾ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ ਕਿ ਮੇਰੀ ਭੈਣ ਦੀ ਅਗਵਾਈ ਦੇ ਵਿੱਚ ਅੱਜ ਸਾਰਾ ਜੋ ਜਗਰਾਉਂ ਸ਼ਹਿਰ ਆ, ਉਹ ਮੈਨੂੰ ਆਸ਼ੀਰਵਾਦ ਦੇਣ ਲਈ ਇੱਥੇ ਇਕੱਠਾ ਹੋਇਆ ਵਾ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਸਕੂਟਰਾਂ ਦੇ ਉੱਤੇ ਔਰ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਔਰ ਸਾਰੇ ਦਿਹਾਤੀ ਏਰੀਏ ਦੇ ਵਿੱਚੋਂ ਵੀ ਆਏ ਹੋਏ ਵੱਖ-ਵੱਖ ਮੇਰੇ ਹਲਕੇ ਦੇ ਲੋਕ, ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਪਿਛਲੇ ਸਮਿਆਂ ਤੋਂ ਦੇਖਦੇ ਆ ਰਹੇ ਹੋ, ਤੁਸੀਂ ਦਸ ਸਾਲ ਆਪਣੇ ਮਤ ਦਾ ਦਾਨ ਜਿਹੜੇ ਲੋਕਾਂ ਨੂੰ ਦਿੱਤਾ, ਉਹਨੇ ਦਸ ਸਾਲਾਂ 'ਚ ਤੁਹਾਡੇ ਪ੍ਰਤੀ ਜਾਂ ਤੁਹਾਡੇ ਸ਼ਹਿਰ ਦੇ ਪ੍ਰਤੀ ਕੀ ਕੀਤਾ, ਉਹਦੇ ਤੁਸੀਂ ਆਪ ਜਾਣੂ ਹੋ। ਕਿਸੇ ਦੀ ਨਿੰਦਿਆ ਨਹੀਂ ਕਰਨੀ, ਪਰ ਲੋਕਾਂ ਨੂੰ ਪਤਾ ਹੁੰਦਾ, ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਪੀੜ੍ਹੀ ਆ, ਉਹਨੂੰ ਸਾਰੇ ਸਿਸਟਮ ਦਾ ਪਤਾ ਵਾ ਵੀ ਕਿਹੜਾ ਬੰਦਾ ਸਾਡੇ ਕੰਮ ਆ ਰਿਹਾ, ਕਿਹੜੀ ਸਰਕਾਰ ਸਾਡਾ ਕੰਮ ਕਰ ਰਹੀ ਆ। ਇਸ ਕਰਕੇ ਮੈਂ ਜ਼ਿਆਦਾ ਨਹੀਂ ਸਮਾਂ ਲੈਣਾ ਤੁਹਾਡਾ, ਕਿਉਂਕਿ ਅੱਗੇ ਨਾਨਕਸਰ ਵੀ ਹਾਜ਼ਰੀ ਲਵਾਉਣੀ ਆ, ਮਹਾਰਾਜ ਤੋਂ ਆਸ਼ੀਰਵਾਦ ਲੈਣਾ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਵਿਸ਼ਵਾਸ ਦਿਵਾਉਣਾ ਇਸ ਪਵਿੱਤਰ ਸਥਾਨ 'ਤੇ ਬੈਠ ਕੇ ਕਿ ਹਲਕਾ ਲੁਧਿਆਣਾ ਲੋਕ ਸਭਾ ਦਾ ਕੋਈ ਵੀ ਬੰਦਾ ਆਪਣੇ ਆਪ ਨੂੰ ਹਰ ਬੰਦਾ ਪੱਪੀ ਗਿਣੂਗਾ, ਅਸ਼ੋਕ ਪਰਾਸ਼ਰ ਪੱਪੀ ਗਿਣੂਗਾ। ਮੈਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ। ਔਰ ਇਹ ਨਹੀਂ ਹੈਗਾ ਤੁਹਾਡੇ ਮਤ ਦਾ ਦਾਨ ਲੈ ਕੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਪੌਣੇ ਪੰਜ ਸਾਲ ਬਾਅਦ ਫੇਰ ਆ ਗਏ ਲੋਕ ਅੱਜ ਹੱਥ ਜੋੜਨ ਲਈ, ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ। ਅੱਜ ਜਾ ਕੇ ਜਦੋਂ ਦੇਖਿਆ ਵੀ ਲੋਕਾਂ ਨੇ ਜਿਹਦੇ ਵਿੱਚੋਂ ਅਸੀਂ ਬਣ ਕੇ ਗਏ ਸੀ, ਦਸ ਸਾਲ ਲੋਕਾਂ ਨੇ ਬਣਾਇਆ ਸੀ, ਜਿਹਦਾ ਨਾਮ ਲੈ ਕੇ ਬਣੇ ਸੀਗੇ, ਅੱਜ ਉਹ ਭਾਜਪਾ ਦੇ ਜਾ ਕੇ ਝੋਲੀ 'ਚ ਬਹਿ ਕੇ ਸਾਡੇ ਕਿਸਾਨਾਂ ਲਈ ਜੋ ਹਰਿਆਣੇ ਦੇ ਬਾਰਡਰਾਂ 'ਤੇ ਬੀਜੇਪੀ ਨੇ ਕਿੱਲ ਲਾਏ ਆ, ਮੈਂ ਸਮਝਦਾ ਉਹ ਪਾਕਿਸਤਾਨ ਦੇ ਬਾਰਡਰ 'ਤੇ ਵੀ ਨਹੀਂ, ਦੁਸ਼ਮਣਾਂ ਲਈ ਵੀ ਨਹੀਂ ਕੋਈ ਲੋਕ ਲਾਉਂਦੇ, ਜਿਨ੍ਹਾਂ ਨੇ ਹਰੀ ਕ੍ਰਾਂਤੀ ਲਿਆਂਦੀ ਔਰ ਅੰਨਦਾਤਾ ਬਣ ਕੇ ਪੂਰੇ ਦੇਸ਼ ਦਾ ਢਿੱਡ ਭਰਿਆ, ਅੱਜ ਉਹਨਾਂ ਨੂੰ ਕਿੱਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਪਰ ਇਹ ਅੱਜ ਮੈਂ ਭਾਜਪਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਔਰ ਕਾਂਗਰਸ ਸਰਕਾਰ ਨੂੰ, ਜਿਹੜਾ ਤੁਹਾਡਾ ਏ ਤੇ ਬੀ ਟੀਮ ਬਣ ਕੇ ਤੁਸੀਂ ਭਾਜਪਾ ਤੇ ਕਾਂਗਰਸ ਕੰਮ ਕਰ ਰਹੇ ਹੋ, ਪੰਜਾਬ ਦਾ ਕਿਸਾਨ ਕਦੇ ਤੁਹਾਨੂੰ ਮਾਫ ਨਹੀਂ ਕਰ ਸਕਦਾ। ਤੁਹਾਡੀ ਐਂਟਰੀ ਨਹੀਂ ਹੋ ਰਹੀ ਅੱਜ ਭਾਜਪਾ ਵਾਲਿਆਂ ਦੀ, ਕਿਉਂਕਿ ਤੁਸੀਂ ਸਾਡਾ ਬਾਈ ਸਾਲ ਦਾ ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਕੀਤਾ ਔਰ ਅੱਜ ਬਾਈ ਤੇਈ ਸਾਲ ਦਾ ਜਵਾਕ ਸਾਡਾ ਇੱਕ ਹੋਰ ਸ਼ਹੀਦ ਕਰਤਾ। ਤੁਹਾਨੂੰ ਪੰਜਾਬੀਆਂ ਨੇ ਕਦੇ ਮਾਫ ਨਹੀਂ ਕਰਨਾ। ਪੰਜਾਬੀ ਹਮੇਸ਼ਾ ਤੁਹਾਡਾ ਢਿੱਡ ਭਰਦੇ ਰਹੇ ਅੰਨਦਾਤਾ ਬਣ ਕੇ। ਅੱਜ ਤੁਸੀਂ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਐ ਉਹਨਾਂ ਨਾਲ ਰਸੂਖ ਕਰ ਰਹੇ ਹੋ ਜਿਵੇਂ ਪਾਕਿਸਤਾਨ ਨਾਲ ਆਪਾਂ ਲੜਦੇ ਹੁੰਦੇ ਆ। ਇਸ ਕਰਕੇ ਆਹ ਲੋਕ ਸਭਾ ਦੇ ਵਿੱਚ ਇੱਕੋ ਹੀ ਆ ਤੁਹਾਡੇ ਕੋਲ ਮੌਕਾ, ਇੱਕ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਜੋ ਕੇਂਦਰ ਦੀ ਸਰਕਾਰ ਧੱਕਾ ਕਰ ਰਹੀ ਆ, ਉਹ ਵੀ ਤੁਸੀਂ ਜਾਣੂ ਹੋ। ਇੱਕੋ ਇੱਕ ਬੰਦਾ ਸੀਗਾ ਜਿਹੜਾ ਜਾ ਕੇ ਮੋਦੀ ਦੀ ਕੁਰਸੀ ਨੂੰ ਹਿਲਾ ਸਕਦਾ ਸੀਗਾ। ਇਹਨਾਂ ਨੇ ਦੇਖਿਆ ਵੀ ਉਹਦੇ ਨਾਲ ਵੀ ਤਾਨਾਸ਼ਾਹੀ ਕਰਕੇ ਅੱਜ ਉਹਨੂੰ ਵੀ ਜੇਲ੍ਹ 'ਚ ਬੰਦ ਕੀਤਾ। ਇਹਨਾਂ ਦਾ ਹੁਣ ਜਵਾਬ ਇੱਕੋ ਹੀ ਗੱਲ ਨਾਲ ਦੇ ਸਕਦੇ ਹੋ ਪੰਜਾਬ ਦੇ ਲੋਕੋ, ਪੰਜਾਬੀਓ, ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ, ਜਿਹਨੇ ਦੋ ਸਾਲਾਂ 'ਚ ਪੰਜਾਬ ਨੂੰ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਇਹ ਮਿਸ਼ਨ ਬਣਾ ਕੇ ਚੱਲ ਰਹੇ ਆ। ਦੋ ਸਾਲ ਹੋ ਗਏ। ਅੱਜ ਇੱਕੋ ਇੱਕ ਜਵਾਬ ਆ, ਜਿਹੜਾ ਜੇਲ੍ਹ ਦਾ ਜਵਾਬ ਆ, ਉਹ ਆਪਣੀ ਵੋਟ ਨਾਲ ਦੇ ਸਕਦੇ ਹੋ ਤੁਸੀਂ। ਤਾਨਾਸ਼ਾਹੀ ਦਾ ਜਵਾਬ ਵੀ ਵੋਟ ਨਾਲ ਦੇ ਸਕਦੇ ਹੋ ਔਰ ਕਿਸਾਨਾਂ ਦੇ ਧੱਕੇ ਦਾ ਜਵਾਬ ਵੀ ਤੁਸੀਂ ਆਪਣੀ ਵੋਟ ਨਾਲ ਦੇ ਸਕਦੇ ਹੋ। ਮੈਂ ਤੁਹਾਡਾ ਜਗਰਾਉਂ ਵਾਸੀਆਂ ਦਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਗਰਾਉਂ ਲਈ ਕੀ ਸਪੈਸ਼ਲ ਕਰੋਗੇ ਜੀ? ਵਾਅਦੇ ਤਾਂ ਸਾਰਿਆਂ ਨੇ ਕੀਤੇ ਆ, ਕੋਈ ਜਗਰਾਉਂ ਨੂੰ ਸਪੈਸ਼ਲ ਪੈਕੇਜ ਦਿਓਗੇ ਜਾਂ ਜੇ ਤਰੱਕੀ ਨਹੀਂ ਹੋਈ ਇਹ ਹੱਦ ਤੱਕ ਕਹਿੰਦੀ ਜੀ?
ਦੇਖੋ, ਮੈਂ ਹਲਕਾ ਸੈਂਟਰ ਦਾ ਸੇਵਾਦਾਰ ਸੀ। ਪਾਰਟੀ ਨੇ ਮੇਰੀਆਂ ਸੇਵਾ ਹੀ ਦੇਖਦੇ ਹੋਏ ਅੱਜ ਮੈਨੂੰ ਲੁਧਿਆਣਾ ਲੋਕ ਸਭਾ ਦਾ ਜ਼ਿੰਮੇਵਾਰੀ ਚੁਕਾਈ ਆ ਔਰ ਮੇਰੀ ਸੇਵਾ ਲਾਈ ਆ। ਮੇਰੇ ਲਈ ਲੁਧਿਆਣਾ ਵੀ ਉਹੀ, ਜਗਰਾਉਂ ਵੀ ਉਹੀ। ਪੰਜਾਬ ਨੂੰ ਰੰਗਲਾ ਬਣਾਉਣ ਲਈ ਜਗਰਾਉਂ ਵੀ ਵਿੱਚ ਆਉਂਦਾ, ਲੁਧਿਆਣਾ ਵੀ ਵਿੱਚ ਆਉਂਦਾ। ਔਰ ਜਗਰਾਉਂ ਵਾਲਿਆਂ ਨੂੰ ਮੈਂ ਖਾਸ ਕਰਕੇ ਕਹਿ ਦਿੰਦਾ, ਇਹ ਵੀ ਇਤਿਹਾਸਕ ਧਰਤੀ ਆ। ਇੱਥੇ ਵੀ ਨਾਨਕਸਰ, ਲਾਲਾ ਲਾਜਪਤ ਰਾਏ ਔਰ ਬੜੇ ਬੜੇ ਯੋਧਿਆਂ ਨੇ ਇਹ ਧਰਤੀ ਤੇ ਜਨਮ ਲਿਆ। ਕਦੇ ਇਹਨੂੰ, ਇਸ ਧਰਤੀ ਨੂੰ ਪੱਪੀ ਪਰਾਸ਼ਰ ਪਿੱਠ ਨਹੀਂ ਦਿਖਾਊਗਾ। ਹਮੇਸ਼ਾ ਚੜ੍ਹਦੀ ਕਲਾ ਲਈ ਔਰ ਇਹਦੇ ਤਰੱਕੀ ਲਈ ਔਰ ਇਹਦੇ ਵਿਕਾਸ ਲਈ ਚੌਵੀ ਘੰਟੇ ਹਾਜ਼ਰ ਹੋਊਂਗਾ ਅਗਰ ਸੇਵਾਦਾਰ ਬਣਾਓ।
ਪਿੰਡਾਂ ਵਿੱਚ ਸਰ ਜਦੋਂ ਵੋਟ ਮੰਗਣ ਜਾਓਗੇ, ਕੀ ਤੁਹਾਡਾ ਹੈਗਾ ਮਿਸ਼ਨ, ਕੀ ਤੁਸੀਂ ਕਹੋਗੇ ਜਾ ਕੇ, ਕੀ ਕੀ ਕੰਮ ਕੀਤੇ ਹੈਗੇ ਆ ਜਾਂ ਕੀ ਕਰੋਗੇ ਅੱਗੇ ਜਾ ਕੇ?
ਦੇਖੋ, ਦੋ ਸਾਲਾਂ 'ਚ ਮੈਂ ਜੇ ਆਪਣੇ ਹਲਕੇ ਦੀ ਗੱਲ ਕਰਾਂ, ਮੈਂ ਹਲਕਾ ਸੈਂਟਰ ਦਾ ਸੇਵਾਦਾਰ ਸੀਗਾ।
ਜੀ।
ਦੋ ਸਾਲਾਂ ਦੇ ਅੰਦਰ ਮੈਂ ਅਠਾਰਾਂ ਕਰੋੜ ਰੁਪਈਆ ਆਪਣੇ ਹਲਕੇ 'ਚ ਲਾਇਆ ਔਰ ਸਾਰੇ ਹਲਕਿਆਂ ਦੇ ਵਿੱਚ ਲੁਧਿਆਣੇ ਦੇ ਕਿਤੇ ਵੀ ਕੋਈ ਕਮੀ ਨਹੀਂ ਛੱਡੀ।
ਜੀ।
ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਇੱਕ ਕਹਿਣਾ, ਸਾਨੂੰ ਭੈਣ ਮਾਨੂਕੇ ਵੀ ਬੈਠੀ ਆ, ਵੀ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰਨਾ।
ਜੀ। ਜੀ।
ਪਹਿਲਿਆਂ ਤਰ੍ਹਾਂ ਇਹ ਨਹੀਂਗਾ ਵੀ ਵਾਅਦਾ ਕਰ ਲਓ ਤੇ ਪੌਣੇ ਪੰਜ ਸਾਲ ਟੈਲੀਫੋਨ ਨਾ ਕਿਸੇ ਦਾ ਚੱਕੋ ਤੇ ਪੌਣੇ ਪੰਜ ਸਾਲ ਬਾਅਦ ਢਾਈ ਮਹੀਨੇ ਬਾਅਦ ਆ ਕੇ ਫੇਰ ਲੋਕਾਂ ਦੇ ਪੈਰ ਗੋਡੇ ਫੜਨ ਲੱਗ ਪਓ।
ਉਹ ਤਾਂ ਜਨਤਾ ਨੇ ਉਹ ਤਾਂ ਜਨਤਾ ਨੇ ਦੱਸ ਹੀ ਦੇਣਾ ਜੀ। ਹੁਣ ਜਿਹੜੇ ਜਿਹੜੇ ਪੰਜ ਸਾਲ ਹਲਕੇ 'ਚ ਨਹੀਂ ਵੜੇ, ਉਹਨਾਂ ਨੂੰ ਜਵਾਬ ਜਨਤਾ ਦੇਣਾ ਜਾਣਦੀ ਹੈ ਜੀ।
ਅਸੀਂ ਮੈਂ ਇੱਕ ਤੁਹਾਨੂੰ ਦੱਸਦਾ ਥੋੜ੍ਹੀ ਜਿਹੀ, ਬਸ ਇਸ ਗੱਲ ਦਾ ਜਵਾਬ ਦੇ ਕੇ ਫਿਰ ਭੈਣ ਮਾਨੂਕੇ ਦੱਸੂਗੀ ਬੜੇ ਵਿਸਤਾਰ ਨਾਲ। ਮੈਂ ਇੱਕੋ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਪ੍ਰਾਸ਼ਰ ਫੈਮਿਲੀ ਜਿਹਦੇ ਵਿੱਚੋਂ ਮੈਂ ਆਉਣਾ ਵਾਂ, ਮੇਰਾ ਵੱਡਾ ਭਾਈ ਸ਼ਹੀਦ ਡਾਕਟਰ ਸਤਪਾਲ ਪ੍ਰਾਸ਼ਰ, ਉਹ ਵੀ ਲੁਧਿਆਣੇ ਦੀ ਬਤੌਰ ਐਮ ਐਲ ਏ ਸੇਵਾ ਕਰਦਾ ਹੋਇਆ ਪੰਜਾਬ ਦੇ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਇਆ ਉਹ। ਅਸੀਂ ਉਸ ਪਰਿਵਾਰ ਦੇ ਵਾਰਸਾਂ ਜਿਨ੍ਹਾਂ ਨੇ ਕਦੇ ਦੇਸ਼ ਨੂੰ ਨਾ ਆਪਣੇ ਸ਼ਹਿਰ ਨੂੰ ਨਾ ਆਪਣੇ ਇਲਾਕੇ ਨੂੰ ਪਿੱਠ ਨਹੀਂ ਦਿਖਾਈ। ਮੈਨੂੰ ਅਗਰ ਤੁਸੀਂ ਲੋਕ ਸਭਾ ਦਾ ਸੇਵਾਦਾਰ ਬਣਾ ਕੇ ਭੇਜੋਗੇ, ਤੁਹਾਡੇ ਜਗਰਾਉਂ, ਲੁਧਿਆਣਾ, ਮੁੱਲਾਂਪੁਰ, ਸਾਰੇ ਲੁਧਿਆਣਾ ਲੋਕ ਸਭਾ ਦੀ ਆਵਾਜ਼ ਉੱਥੇ ਤੁਹਾਨੂੰ ਲੋਕ ਸਭਾ ਤੋਂ ਜਗਰਾਉਂ ਤੱਕ ਸੁਣੂਗੀ।
ਜੀ ਜੀ
ਬਹੁਤ ਬਹੁਤ ਧੰਨਵਾਦ।
ਆਓ ਜੀ,
ਮੈਡਮ।
ਮੇਰੀ ਭੈਣ।
ਆਓ ਭੈਣ ਜੀ।
ਤੁਸੀਂ ਜਿਹੜੀ ਜਗਰਾਉਂ ਦੀ ਤਰੱਕੀ ਦੀ ਗੱਡੀ ਆ ਥੋੜ੍ਹੀ ਜਿਹੀ ਤੋਰੀ ਆ, ਹੁਣ ਜਿਵੇਂ ਸਪੀਡ ਕਿਵੇਂ ਫੜਾਓਗੇ ਤੁਸੀਂ ਉਹਨੂੰ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਵਾਮੀ ਰੂਪਚੰਦ ਜੈਨ ਜੀ ਸ਼ਰਨ ਦੇ ਵਿੱਚ ਬੈਠੀ ਹਾਂ, ਪੂਰੀ ਕਮੇਟੀ ਦਾ ਧੰਨਵਾਦ ਕਰਦੀ ਹਾਂ ਤੇ ਪੱਪੀ ਪ੍ਰਾਸ਼ਰ ਸਾਡੇ ਕੈਂਡੀਡੇਟ ਸਾਹਿਬ, ਇਹਨਾਂ ਨੂੰ ਜੀ ਆਇਆਂ ਆਖਦੀ ਹਾਂ ਤੇ ਮੈਂ ਆਸ ਰੱਖਦੀ ਹਾਂ ਕਿ ਇਹ ਜਿਵੇਂ ਸਾਡੇ ਜਗਰਾਉਂ ਦੇ ਵਿੱਚ ਪਹਿਲਾਂ ਹੁੰਦਾ ਆਇਆ, ਅਸੀਂ ਦਰਕਨਾਰ ਕੀਤੇ ਹੁੰਦੇ ਸੀ, ਕੰਨੀ ਦਾ ਕਿਨਾਰਾ ਹਮੇਸ਼ਾ ਸੁੱਕਾ ਹੀ ਰਹਿ ਜਾਂਦਾ।
ਜੀ
ਜਗਰਾਉਂ ਲੋਕ ਸਭਾ ਦਾ ਹਲਕਾ ਐਂਡ ਤੇ ਆਉਣ ਕਰਕੇ ਇੱਥੇ ਵਾਅਦੇ ਤਾਂ ਹਰ ਮਹੱਲੇ, ਹਰ ਗਲੀ, ਹਰ ਸੜਕ 'ਚ ਇੱਕ ਇੱਕ ਕਰੋੜ ਦੇ ਹੋ ਕੇ ਗਏ ਸੀ, ਪਰ ਮੈਨੂੰ ਲੱਗਦਾ ਵੀ ਲੱਖ ਵੀ ਨਹੀਂ ਮਿਲਿਆ। ਅੱਜ ਮੈਂ ਮੈਂ ਜੇ ਪਿਛਲੀਆਂ, ਚਲੋ ਪਾਰਟੀ ਬਾਜੀ ਦੀ ਤਾਂ ਕੀ ਗੱਲ ਕਰਨੀ ਆ, ਜੇ ਮੈਂ ਗੱਲ ਕਰਾਂ ਜਿਹੜੇ ਪਹਿਲੇ ਸਾਡੇ ਇੱਥੋਂ ਦੇ ਕੈਂਡੀਡੇਟ ਸਾਹਿਬ ਐਮਪੀ ਬਣ ਕੇ ਗਏ ਆ, ਮੇਰੇ ਖਿਆਲ 'ਚ ਪੂਰੀ ਜਗਰਾਉਂ ਦੇ ਵਿੱਚ ਕਿ ਪੂਰੇ ਲੁਧਿਆਣੇ ਦੇ ਵਿੱਚ ਕਿਸੇ ਕੋਲੇ ਉਹਨਾਂ ਦਾ ਪਰਸਨਲ ਨੰਬਰ ਵੀ ਹੈ ਨਹੀਂ। ਉਹ ਆਪਣੇ ਹਮੇਸ਼ਾ ਪੀਏ ਰਾਹੀਂ ਗੱਲ ਕਰਦੇ ਸੀ, ਪੀਏ ਜਦੋਂ ਦਿਲ ਕਰਦਾ ਸੀ ਚੱਕਦਾ ਸੀ, ਪਰ ਆਹ ਬੈਠਾ ਮੇਰਾ ਭਰਾ ਪੱਪੀ, ਇਸ ਗੱਲ ਦਾ ਮੈਂ ਵਾਅਦਾ ਕਰਕੇ ਦੱਸਦੀ ਹਾਂ, ਜਿਸ ਤਰ੍ਹਾਂ ਮੈਂ ਆਪਣੇ ਹਲਕੇ ਦੇ ਵਿੱਚ ਚੌਵੀ ਘੰਟੇ ਅਵੇਲੇਬਿਲਟੀ ਲੋਕਾਂ ਲਈ ਖੜੀ ਆ, ਉਸ ਤਰ੍ਹਾਂ ਮੇਰਾ ਭਰਾ ਵੀ ਖੜ੍ਹੇ, ਕਿਉਂਕਿ ਜਗਰਾਉਂ ਲਈ ਇਹਦੇ ਵਾਸਤੇ ਜਗਰਾਉਂ ਕੋਈ ਓਪਰਾ ਨਹੀਂ, ਸ਼ੁਰੂ ਤੋਂ ਜਗਰਾਉਂ ਦੇ ਨਾਲ ਰਹੇ ਹੋਏ ਆ।
ਜੀ
ਆਂਦੇ ਹੋਏ ਦੱਸ ਰਹੇ ਸੀ ਵੀ ਮੇਰੇ ਏਰੀਏ ਦੇ ਵਿੱਚ ਬਹੁਤ ਹੀ ਜ਼ਿਆਦਾ ਜੈਨ ਸਮਾਜ ਦੇ ਲੋਕ ਹੈ ਜਿਹੜੇ ਮੇਰੇ ਨਾਲ ਚੱਲਦੇ ਆ, ਮੇਰੇ ਪਰਿਵਾਰ ਦਾ। ਹੁਣ ਮੈਂ ਇਹ ਗੱਲ ਕਰਨੀ ਚਾਹੁੰਦੀ ਹਾਂ, ਤੁਸੀਂ ਗੱਲ ਪੁੱਛੀ ਵੀ ਕਿਸ ਤਰ੍ਹਾਂ ਡਿਵੈਲਪਮੈਂਟ, ਕਿਸ ਤਰ੍ਹਾਂ ਸੌ ਸਾਲ ਤੋਂ ਖਾੜੇ ਦਾ ਪੁਲ ਨਹੀਂ ਸੀ ਬਣਿਆ, ਸੌ ਸਾਲ ਤੋਂ ਹਰ ਬਾਰ ਧਰਨੇ ਲੱਗਦੇ ਸੀ ਛੇ ਮਹੀਨੇ ਬਾਅਦ ਉੱਥੇ।
ਜੀ ਜੀ
ਅੱਜ ਵੀ ਆਪਾਂ ਨਿਕਲਾਂਗੇ ਤਾਂ ਰਸ਼ ਬਹੁਤ ਸੀ। ਉਹ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਬਣਿਆ, ਉਹ ਪੁਲ ਬਣ ਰਿਹਾ, ਅਗਲੀ ਮਾਰਚ ਤੱਕ ਆਪਾਂ ਉੱਥੋਂ ਲੰਘਣਾ ਸ਼ੁਰੂ ਹੋ ਜਾਵਾਂਗੇ।
ਜੀ
ਚਾਰ ਗ੍ਰਿਡ ਜਗਰਾਉਂ ਨੂੰ ਪਾਸ ਹੋਏ, ਗਿੱਦੜਵਿੰਡੀ ਬਣਨਾ ਸ਼ੁਰੂ ਹੋ ਗਿਆ, ਕੌਂਕੇ, ਭੰਮੀਪੁਰਾ ਤੇ ਉਧਰ ਇੱਕ ਹੋਰ ਹੈ ਫੀਡਰ।
ਜੀ
ਸਭ ਤੋਂ ਵੱਡੀ ਸਾਡੀ ਸ਼ਰਧਾ ਸੀ ਨਾਨਕਸਰ ਦੀ ਧਰਤੀ ਤੇ, ਜਦੋਂ ਵੀ ਬਰਸੀ ਆਉਂਦੀ ਸੀ ਨਾਨਕਸਰ 'ਚ ਹਮੇਸ਼ਾ ਲਾਈਟ ਉੱਡ ਜਾਂਦੀ ਸੀ ਕਿਉਂਕਿ ਲੋਡ ਜ਼ਿਆਦਾ ਹੋਣ ਕਰਕੇ। ਬਾਬਾ ਮੈਂ ਨਹੀਂ ਕੁਛ ਕੀਤਾ, ਬਾਬਾ ਨੰਦ ਸਿੰਘ ਜੀ ਨੇ ਮੇਰੇ ਤੋਂ ਕਰਵਾਇਆ, ਸਮਰਪਿਤ ਹੋ ਕੇ ਇੱਕ ਨਵਾਂ ਫੀਡਰ ਅਲੱਗ ਤੋਂ ਆਪਣੇ ਇਸ ਨਾਨਕਸਰ ਨੂੰ, ਇੱਕ ਨਵਾਂ ਫੀਡਰ ਅਲੱਗ ਤੋਂ ਸ਼ੇਰਪੁਰ ਕਲਾਂ ਤੇ ਬਾਬਾ ਨਾਨਕ ਨੰਦ ਸਿੰਘ ਜੀ ਦੀ ਜਨਮ ਭੂਮੀ ਨੂੰ ਉੱਥੇ ਦਿੱਤਾ।
ਜੀ ਜੀ।
ਇਹ ਸਾਰੀਆਂ ਜਿਹੜੀਆਂ ਇੱਕੋ ਹੀ ਕੰਮ ਰਹਿ ਗਿਆ ਮੇਰਾ ਜਗਰਾਉਂ 'ਚ, ਉਹ ਆਉਣ ਵਾਲੀ ਇਲੈਕਸ਼ਨ ਤੋਂ, ਹੁਣ ਇਲੈਕਸ਼ਨ ਤੋਂ ਬਾਅਦ ਉਹ ਵੀ ਹੋ ਜਾਏਗਾ। ਕਮਲ ਚੌਂਕ ਤੇ ਪੁਰਾਣੀ ਦਾਣਾ ਮੰਡੀ ਦਾ ਪਾਣੀ, ਉਹਦਾ ਪ੍ਰੋਜੈਕਟ ਪਾਸ ਹੋ ਚੁੱਕਿਆ, ਦਸ ਕਰੋੜ ਅਠਾਹਠ ਲੱਖ ਦਾ ਪ੍ਰੋਜੈਕਟ ਹੈ।
ਜੀ।
ਕੰਮ ਲੰਬਾ ਹੋਣ ਕਰਕੇ ਉਹ ਪਾਈਪਲਾਈਨ 'ਚ ਆਉਂਦਾ ਹੁੰਦਾ, ਮਤਲਬ ਪਾਸ ਹੁੰਦਾ ਹੁੰਦਾ, ਉਹ ਚੋਣ ਜਾਬਤੇ ਦੇ ਭੇਟ ਚੜ ਗਿਆ। ਹੁਣ ਚੋਣ ਜਾਬਤਾ ਖਤਮ ਹੋਏਗਾ ਤੇ ਮੇਰਾ ਭਰਾ ਜਦੋਂ ਐਮਪੀ ਬਣ ਕੇ ਆਏਗਾ, ਫਿਰ ਦਸ ਨਹੀਂ ਸਾਨੂੰ ਵੀਹ ਕਰੋੜ ਮਿਲੇਗਾ, ਅਸੀਂ ਕੰਮ ਕਰਾਂਗੇ।
ਬੀਬੀ ਜੀ, ਇੱਕੋ ਹੀ ਸਵਾਲ ਹੈ ਲਾਸਟ।
ਤੁਸੀਂ ਪੁਲ ਦੀ ਮੈਡਮ ਜੀ, ਪੁਲ ਦੀ।
ਲਾਲਾ ਜੀ ਦੀ ਇਹ ਧਰਤੀ ਹੈ ਜੀ, ਪਰ ਉਸ ਹਿਸਾਬ ਨਾਲ ਇਹਨੂੰ ਕੋਈ ਫੰਡ ਨਹੀਂ ਮਿਲਿਆ, ਜਦ ਕਿ ਜੇ ਢੁੱਡੀਕੇ ਦੇਖੀਏ ਤਾਂ ਉੱਥੇ ਬਹੁਤ ਤਰੱਕੀ ਹੋਈ ਹੈ ਜੀ।
ਦੇਖੋ, ਮੇਰੀ ਗੱਲ ਸੁਣੋ, ਇਹ ਮੇਰਾ ਕਸੂਰ ਨਹੀਂ ਹੈ, ਇਹ ਪੁਰਾਣੇ ਲੀਡਰਾਂ ਦਾ ਕਸੂਰ ਹੈ ਜਿਨ੍ਹਾਂ ਨੇ ਆਪਦੀ ਧਰਤੀ ਤੇ ਇਹ ਪੁਰਾਣੇ ਜਿਹੜੇ ਇੱਥੋਂ ਦੇ ਵੋਟਰਸ ਸੀਗੇ, ਜਿਹੜੇ ਵੋਟ ਲੈ ਕੇ ਜਿੱਤ ਕੇ ਐਮਐਲਏ ਵੀ ਬਣੇ ਤੇ ਐਮਪੀ ਵੀ ਬਣੇ, ਇਹ ਉਹਨਾਂ ਦਾ ਕਸੂਰ ਹੈ ਕਿਉਂਕਿ ਉਹਨਾਂ ਨੇ ਲਾਲਾ ਲਾਜਪਤ ਰਾਏ ਨੂੰ ਦੱਸ ਹੀ ਨਹੀਂ ਪਾਈ ਬਈ ਲਾਲਾ ਲਾਜਪਤ ਰਾਏ ਜੀ ਦੇ ਨਾਨਕੇ ਆ ਢੁੱਡੀਕੇ, ਉਹਨਾਂ ਦਾ ਅਸਲ ਪਿੰਡ ਜੱਦੀ ਪਿੰਡ ਜਗਰਾਉਂ ਆ, ਉਹਨਾਂ ਦੀ ਇੱਥੇ ਘਰ ਬਣਿਆ ਹੋਇਆ, ਉਹਨਾਂ ਦੀ ਲਾਇਬ੍ਰੇਰੀ ਆ, ਉਹਨਾਂ ਦੀਆਂ ਕਿਤਾਬਾਂ।
ਜੀ। ਜੀ। ਜੀ।
ਜਦੋਂ ਮੈਂ ਸਤਾਰਾਂ ਦੇ ਵਿੱਚ ਐਮਐਲਏ ਬਣੀ, ਉਸ ਸਮੇਂ ਤੋਂ ਲੈ ਕੇ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਆ, ਹਰ ਵਿਧਾਨ ਸਭਾ ਦੇ ਵਿੱਚ ਮੈਂ ਨਹੀਂ ਕੁਝ ਕਰਨ ਵਾਲੀ ਸ਼ਹੀਦਾਂ ਨੂੰ, ਮੈਂ ਕੋਈ ਕੁਝ ਨਹੀਂ ਦੇਣ ਵਾਲੀ। ਸ਼ਹੀਦ ਤਾਂ ਸਾਨੂੰ ਦੇ ਕੇ ਗਏ ਆ ਜ਼ਿੰਦਗੀ ਜਿਉਣ ਦਾ ਸਲੀਕਾ ਤੇ ਆਜ਼ਾਦੀ, ਪੈਸਾ। ਅਸੀਂ ਉਸ ਸਮੇਂ ਤੋਂ ਬਾਅਦ ਜਦ ਪਹਿਲਾਂ ਤੁਸੀਂ ਦੇਖਿਆ ਹੀ ਹੋਣਾ ਪੱਤਰਕਾਰਾਂ ਨੇ ਸਾਰਾ, ਮੇਰੇ ਜਗਰਾਉਂ ਖੜਾ, ਮੈਂ ਕੋਈ ਝੂਠ ਨਹੀਂ ਬੋਲ ਰਹੀ, ਜ਼ਰ ਜ਼ਰ ਕਰਦੀ ਸੀ ਇਮਾਰਤ, ਡਿੱਗਦੀ ਸੀ। ਸਾਡੀ ਸਰਕ ਆਪਣੀ ਸਰਕਾਰ ਆਈ, ਤੁਹਾਡੀ ਮਿਹਰਬਾਨੀ ਨਾਲ ਆਈ, ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਰੈਨੋਵੇਸ਼ਨ ਹੋਈ। ਹਾਂ, ਸੌ ਪਰਸੈਂਟ ਕੰਮ ਅਜੇ ਹੋਣੇ ਬਾਕੀ ਹੈ, ਜਿਵੇਂ ਜਿਵੇਂ ਅੱਗੇ ਅੱਗੇ ਵਧਾਂਗੇ ਆਪਾਂ ਉਹ ਵੀ ਕਰਾਂਗੇ। ਪਰ ਜਿਹੜਾ ਤੁਸੀਂ ਕਹਿੰਦੇ ਆ ਵੀ ਢੁੱਡੀਕੇ ਨੂੰ ਮਿਲ ਗਿਆ, ਸਾਨੂੰ ਨਹੀਂ ਮਿਲਿਆ, ਇਹ ਹੌਲੀ ਹੌਲੀ ਕਰਕੇ ਆਪਾਂ ਲਾਲਾ ਲਾਜਪਤ ਰਾਏ ਜੀ ਦੇ ਸਦਕਾ, ਚਰਨ ਕਮਲ ਸਦਕਾ ਆਪਾਂ ਇਹਨੂੰ ਵੀ ਅੱਗੇ ਲੈ ਕੇ ਜਾਵਾਂਗੇ ਤੇ ਇਹ ਜਗਰਾਉਂ ਨੂੰ ਇੱਕ ਹੈਰੀਟੇਜ ਚ ਡਿਵੈਲਪ ਕਰਾਂਗੇ।
ਪੁਲ ਦੀ ਮੈਡਮ ਜੀ, ਤੁਸੀਂ ਪੁਲ।
ਹੁਣ ਤਾਂ ਦੋ ਦੋ ਸਾਲ ਹੋ ਗਏ ਮੈਡਮ ਸਰਕਾਰ ਬਣੀ ਨੂੰ, ਹੁਣ ਤਾਂ ਕੋਈ ਜ਼ਿਆਦਾ ਫੰਡ ਚਾਹੀਦਾ ਨਾ ਪੰਜਾਬ
ਦੋ ਸਾਲਾਂ ਦੇ ਵਿੱਚ ਤੁਸੀਂ ਤੁਹਾਨੂੰ ਸ਼ਾਇਦ ਪਤਾ ਨਹੀਂ ਲੱਗਿਆ ਸੋਈ ਸਾਹਿਬ, ਉਹਨਾਂ ਦੇ ਕਮਰੇ ਘਰ ਦੀ ਜਿਹੜੀ ਰਿਪੇਅਰ ਹੋਈ ਉਹ ਫੰਡ ਪੰਜਾਬ ਸਰਕਾਰ ਵੱਲੋਂ ਹੀ ਆਇਆ।
ਹਾਂਜੀ। ਜੀ,
ਜਿਹੜਾ ਉਹਨਾਂ ਦੀ ਰਿਪੇਅਰ ਦਾ ਖਰਚਾ ਸਾਰਾ ਚੱਕਿਆ ਗਿਆ, ਉਹ ਪੰਜਾਬ ਸਰਕਾਰ ਨੇ ਚੱਕਿਆ। ਤੁਹਾਡਾ ਬਹੁਤ ਧੰਨਵਾਦ।
ਠੀਕ ਹੈ ਜੀ।
ਧੰਨਵਾਦ।